10ਵੀਂ ਤੱਕ ਸਾਈਕਲ ਤੇ ਤੇ ਜੋ ਸਾਈਕਲ ਦੀ ਚੈਨ ਲੈਂਦੀ ਆ ਧਰਮਿਆਂ ਚ ਫਿਰ ਦੁਬਾਰੇ ਲੈਂਦੀ ਆ ਜਦੋਂ ਉਹ ਉਸੇ ਨੂੰ ਪਤਾ ਹੁੰਦਾ ਵੀ ਬਾਅਦ ਚ ਚੈਨ ਤੇ ਗੁੱਸਾ ਤਾਂ ਕੱਢੀ ਨਹੀਂਦਾ ਕਿਉਂਕਿ ਜਾਣਾਂ ਤਾਂ ਚੈਨ ਨਾਲ ਹੀ ਐ ਉੱਤੋਂ ਸੂਰਜ ਹੁੰਦਾ ਜੂਨ ਚ ਲਾਈਦਾ ਮਹੀਨਾ ਉਹ ਹੀ ਜਾਣਦਾ ਜੀ ਪਰ ਮੈਨੂੰ ਪਤਾ ਮੇਰੀ ਮਾਂ ਅੱਜ ਵੀ ਪਿੰਡ ਰਹਿੰਦੀ ਐ ਮੇਰੀ ਮਾਂ ਅੱਜ ਵੀ ਦਰੀਆਂ ਬੁਣਦੀ ਐ ਮੇਰੀ ਬੇਬੇ ਅੱਜ ਵੀ ਚਰਖਾ ਕੱਤਦੀ ਐ ਕਿੰਜਣਾ ਜਿਹਨੂੰ ਆਪਾਂ ਕਹਿੰਦੇ ਸੀ ਅੱਜ ਵੀ ਸਾਡੇ ਬੇਬੇ ਪਿੰਡ ਕਿਉਂ ਰਹਿੰਦੀ ਐ ਕਿਉਂਕਿ ਸ਼ਹਿਰ 'ਚ ਜੀਣ ਲੱਗਾ ਆਮ ਤੌਰ ਤੇ ਆਪਣੀਆਂ ਪਿੰਡਾਂ ਵਾਲੀਆਂ ਬੇਬਿਆਂ ਦਾ ਮਾਮਾ ਦਾ ਸ਼ਹਿਰ 'ਚ ਜੀਣ ਲੱਗਾ ਪਹਿਲਾਂ ਮੈਂ ਮੁਹਾਲੀ ਰਹਿੰਦਾ ਰਿਹਾ ਪਟਿਆਲੇ ਵੀ ਰਹਿੰਦਾ ਰਿਹਾ ਕਲਾਕਾਰ ਦੇ ਤੌਰ ਤੇ ਉਦੋਂ ਵੀ ਨਹੀਂ ਬੇਬੇ ਰਹਿੰਦੀ ਸੀ ਨਾਲ ਮੈਂ ਉਹ ਤੋਂ ਵੀ ਬੈਨ ਕੋਈਦਾ ਸੀ ਜਿਵੇਂ ਇੱਥੇ ਤੋਂ ਨਹੀਂ ਰਹਿਦੀ ਏਸੀ ਵੀ ਲੱਗੇ ਆ ਸਾਰੇ ਕੰਦੀ ਭਾਈ ਚੋਰੀਆਂ ਨਹੀਂ ਹੁੰਦੀਆਂ ਇਹ ਤਾਂ ਠੀਕ ਹੈ ਮੈਨਾਂ ਪਤਰੀ ਹੋ ਜੇ ਤੇ ਇਹ ਠੀਕ ਹੈ ਤੇ ਤਾਂ ਠੀਕ ਹੈ ਫਿਰ ਤਾਂ ਜਾਇਆ ਹੁਣ ਚਲ ਸ਼ਾਇਦ ਤਾਂ ਫੇਰ ਵੀ ਚਲੋ ਇੱਕ ਦੂਜੇ ਆਲੇ ਦੁਆਲੇ ਵਾਲੇ ਪਾਸੇ ਵਾਲੇ ਘਰਾਂ ਨੂੰ ਤੂੰ ਵੀ ਆ ਜਾਂਦੀਆਂ ਚਲੋ ਉਹਨਾਂ ਦੀਆਂ ਵੀ ਮਾਵਾਂ ਭੈਣਾਂ ਹੁੰਦੀਆਂ ਨਾਲ ਚਲੋ ਬਹਿ ਜਾਂਦੀਆਂ ਹੋ ਤਾਂ ਮੁੱਖ ਮੰਤਰੀ ਵਾਲੇ ਘਰ ਚ ਪਹੁੰਚਦਾ ਤੁਸੀਂ ਉਥੇ ਹੁਣ ਸ਼ੇਰ ਪਿਆ ਲੈਣਾ ਚੁਗਲੀ ਕਰੇ ਉਹ ਉਹ ਤਾਂ ਜਮੇ ਹੀ ਨਹੀਂ ਹੈਗਾ ਕੋੰਡੀ ਸੁਬੇ ਬੇਬੇ ਠੀਕ ਆਉਂਦੀ ਜਗ੍ਹਾ ਤੇ ਮੈਂ ਕਿਹਾ ਬੇਬੇ ਹੁਣ ਕੀ ਕਰੀਏ ਹੁਣ ਮੰਗ ਕੇ ਲੋਕਾਂ ਤੋਂ ਹੱਥ ਬੰਨ੍ਹ ਕੇ ਤਾਂ ਇਹ ਕੰਮ ਲਿਆ ਵੀ ਸਾਨੂੰ ਇਹ ਕੰਮ ਦਿਓ ਅੱਜ ਕਰਕੇ ਦਿਖਾਵਾਂਗੇ